ਆਉਣ ਵਾਲੇ ਬਰਸਾਤੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਡਰੇਨਾਂ ਅਤੇ ਨਾਲਿਆਂ ਦੀ ਸਾਫ਼ ਸਫਾਈ ਦਾ ਕੰਮ ਮੁਕੰਮਲ ਕਰਵਾਇਆ ਜਾਵੇਗਾ, ਤਾਂ ਜੋ ਸੰਭਾਵੀ ਹੜ੍ਹਾਂ ਦੀ ਸਥਿਤੀ ਤੋਂ ਬਚਿਆ ਜਾ ਸਕੇ। ਇਹ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ lakhbir singh ਰਾਏ ਨੇ ਸਰਹਿੰਦ ਚੋਅ ਦਾ ਜਾਇਜ਼ਾ ਲੈਣ ਮੌਕੇ ਕੀਤਾ ਹੈ। ਉਹਨਾਂ ਕਿਹਾ ਕਿ ਅਕਸਰ ਡਰੇਨਾਂ ਅਤੇ ਨਾਲਿਆਂ ਦੇ ਵਿੱਚ ਉੱਗੀ ਘਾਹ ਬੂਟੀ ਕਾਰਨ ਪਾਣੀ ਖੜਾ ਹੋ ਜਾਂਦਾ ਹੈ, ਜਿਸ ਕਾਰਨ ਪਾਣੀ ਦੀ ਵਹਾਅ ਦੇ ਵਿੱਚ ਦਿੱਕਤ ਆਉਂਦੀ ਹੈ, ਜਿਸ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਰਹਿੰਦ ਚੋਅ ਦੀ ਸਫਾਈ ਲਈ 35 ਲੱਖ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਗਈ ਹੈ, ਤਾਂ ਜੋ ਬਰਸਾਤੀ ਸੀਜ਼ਨ ਤੋਂ ਪਹਿਲਾਂ ਇਸ ਦੀ ਮੁਕੰਮਲ ਸਫਾਈ ਹੋ ਸਕੇ।
ਅੱਜ ਅਸੀਂ ਸਰਹਿੰਦ ਜਿਹੜਾ ਚੋਆ ਹੈ, ਪੁਰਾਤਨ ਚੋਆ ਹੈ, ਉਹਦੇ ਖੜੇ ਆ। ਤੁਸੀਂ ਦੇਖ ਰਹੇ ਕਿੰਨਾ ਜਿਹੜੀ ਅਮਰੀਕਨ ਬੂਟੀ ਜਿਹੜੀ ਹੈ, ਉਹਦੇ ਨਾਲ ਜਿਹੜਾ ਹੈ ਪੂਰਾ ਜਾਮ ਹੋ ਜਾਂਦਾ ਹੈ। ਪੰਜਾਬ ਸਰਕਾਰ ਨੇ 35 ਲੱਖ ਦੇ ਰੁਪਏ ਨਾਲ ਜਿਹੜਾ ਟੈਂਡਰ ਕਰਕੇ ਇਹ ਸਫਾਈ ਦਾ ਕੰਮ ਸਟਾਰਟ ਹੋਇਆ। ਅਸੀਂ ਦੇਖ ਰਹੇ ਕਿਉਂਕਿ ਬਰਸਾਤਾਂ ਆ ਰਹੀਆਂ ਨੇ, ਸ਼ਹਿਰ ਦੇ ਸਾਰੇ ਜਿਹੜੇ ਨਾਲੇ ਨੇ ਉਹ ਸਫਾਈ ਮਿਊਨਿਸਪਲ ਕਮੇਟੀ ਵੱਲੋਂ ਕਰਾਈ ਜਾ ਚੁੱਕੀ ਹੈ ਔਰ ਕੰਮ ਚੱਲ ਰਿਹਾ। ਇੱਥੇ ਚੋਏ ਦਾ ਕੰਮ ਚੱਲ ਰਿਹਾ। ਸੋ ਪੰਜਾਬ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿੰਨਾ ਵੀ ਸਫਾਈ ਦਾ ਕੰਮ ਹੈ ਬਰਸਾਤ ਤੋਂ ਪਹਿਲਾਂ ਪਹਿਲਾਂ ਕੰਪਲੀਟ ਕਰਕੇ ਲੋਕਾਂ ਨੂੰ ਕੋਈ ਔਖਾਈ ਨਾ ਆਵੇ ਤੇ ਜਿੰਨਾ ਵੀ ਬਰਸਾਤ ਚਾਹੇ ਜ਼ਿਆਦਾ ਹੁੰਦੀ ਹੈ ਤਾਂ ਵੀ ਜਿਹੜਾ ਪਾਣੀ ਹੈ ਆਪਣੇ ਜਿੱਥੇ ਨੂੰ ਜਾਣਾ ਹੈਗਾ ਪਾਣੀ ਨੇ ਕੁਦਰਤ ਤੌਰ ਤੇ ਉੱਥੇ ਲੰਘੇ, ਉਹ ਰੁਕਾਵਟ ਨਾ ਹੋਵੇ, ਕਿਉਂਕਿ ਜੇ ਰੁਕਾਵਟ ਪੈਂਦੀ ਹੈ ਫਿਰ ਹੜ੍ਹ ਆਉਂਦੇ ਨੇ, ਫਿਰ ਸ਼ਹਿਰ 'ਚ ਨੁਕਸਾਨ ਹੁੰਦਾ। ਸੋ ਸਾਰੇ ਮੁਕੰਮਲ ਪ੍ਰਬੰਧ ਅਸੀਂ ਪ੍ਰਸ਼ਾਸਨ ਨੇ ਕਰ ਲਏ। ਉਹ ਮੈਂ ਅੱਜ ਆਪ ਵੀ ਚੈੱਕ ਕਰਨ ਆਇਆ, ਸਾਡੇ ਵਲੰਟੀਅਰ ਸਾਹਿਬ ਵੀ ਨੇ, ਯੂ ਸਾਹਿਬ ਵੀ ਸਾਡੇ ਨਾਲ ਨੇ। ਸੋ ਬਹੁਤ ਵਧੀਆ ਕੰਮ ਹੋਇਆ ਔਰ ਜਿਹੜਾ ਰਹਿ ਗਿਆ ਥੋੜੇ 2-4 ਦਿਨ 'ਚ ਕੰਪਲੀਟ ਹੋ ਜਾਊਗਾ।
ਆਉਣ ਵਾਲੇ ਬਰਸਾਤੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਡਰੇਨਾਂ ਅਤੇ ਨਾਲਿਆਂ ਦੀ ਸਾਫ਼ ਸਫਾਈ ਦਾ ਕੰਮ ਮੁਕੰਮਲ ਕਰਵਾਇਆ ਜਾਵੇਗਾ, ਤਾਂ ਜੋ ਸੰਭਾਵੀ ਹੜ੍ਹਾਂ ਦੀ ਸਥਿਤੀ ਤੋਂ ਬਚਿਆ ਜਾ ਸਕੇ। ਇਹ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ lakhbir singh ਰਾਏ ਨੇ ਸਰਹਿੰਦ ਚੋਅ ਦਾ ਜਾਇਜ਼ਾ ਲੈਣ ਮੌਕੇ ਕੀਤਾ ਹੈ। ਉਹਨਾਂ ਕਿਹਾ ਕਿ ਅਕਸਰ ਡਰੇਨਾਂ ਅਤੇ ਨਾਲਿਆਂ ਦੇ ਵਿੱਚ ਉੱਗੀ ਘਾਹ ਬੂਟੀ ਕਾਰਨ ਪਾਣੀ ਖੜਾ ਹੋ ਜਾਂਦਾ ਹੈ, ਜਿਸ ਕਾਰਨ ਪਾਣੀ ਦੀ ਵਹਾਅ ਦੇ ਵਿੱਚ ਦਿੱਕਤ ਆਉਂਦੀ ਹੈ, ਜਿਸ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਰਹਿੰਦ ਚੋਅ ਦੀ ਸਫਾਈ ਲਈ 35 ਲੱਖ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਗਈ ਹੈ, ਤਾਂ ਜੋ ਬਰਸਾਤੀ ਸੀਜ਼ਨ ਤੋਂ ਪਹਿਲਾਂ ਇਸ ਦੀ ਮੁਕੰਮਲ ਸਫਾਈ ਹੋ ਸਕੇ।
ਅੱਜ ਅਸੀਂ ਸਰਹਿੰਦ ਜਿਹੜਾ ਚੋਆ ਹੈ, ਪੁਰਾਤਨ ਚੋਆ ਹੈ, ਉਹਦੇ ਖੜੇ ਆ। ਤੁਸੀਂ ਦੇਖ ਰਹੇ ਕਿੰਨਾ ਜਿਹੜੀ ਅਮਰੀਕਨ ਬੂਟੀ ਜਿਹੜੀ ਹੈ ਉਹਦੇ ਨਾਲ ਜਿਹੜਾ ਹੈ ਪੂਰਾ ਜਾਮ ਹੋ ਜਾਂਦਾ ਹੈ। ਪੰਜਾਬ ਸਰਕਾਰ ਨੇ 35 ਲੱਖ ਦੇ ਰੁਪਏ ਨਾਲ ਜਿਹੜਾ ਟੈਂਡਰ ਕਰਕੇ ਇਹ ਸਫਾਈ ਦਾ ਕੰਮ ਸਟਾਰਟ ਹੋਇਆ। ਅਸੀਂ ਦੇਖ ਰਹੇ ਕਿਉਂਕਿ ਬਰਸਾਤਾਂ ਆ ਰਹੀਆਂ ਨੇ, ਸ਼ਹਿਰ ਦੇ ਸਾਰੇ ਜਿਹੜੇ ਨਾਲੇ ਨੇ ਉਹ ਸਫਾਈ ਮਿਊਨਿਸਪਲ ਕਮੇਟੀ ਵੱਲੋਂ ਕਰਾਈ ਜਾ ਚੁੱਕੀ ਹੈ ਔਰ ਕੰਮ ਚੱਲ ਰਿਹਾ। ਇੱਥੇ ਚੋਏ ਦਾ ਕੰਮ ਚੱਲ ਰਿਹਾ। ਸੋ ਪੰਜਾਬ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿੰਨਾ ਵੀ ਸਫਾਈ ਦਾ ਕੰਮ ਹੈ ਬਰਸਾਤ ਤੋਂ ਪਹਿਲਾਂ ਪਹਿਲਾਂ ਕੰਪਲੀਟ ਕਰਕੇ ਲੋਕਾਂ ਨੂੰ ਕੋਈ ਔਖਾਈ ਨਾ ਆਵੇ, ਤੇ ਜਿੰਨਾ ਵੀ ਬਰਸਾਤ ਚਾਹੇ ਜ਼ਿਆਦਾ ਹੁੰਦੀ ਹੈ ਤਾਂ ਵੀ ਜਿਹੜਾ ਪਾਣੀ ਹੈ ਆਪਣੇ ਜਿੱਥੇ ਨੂੰ ਜਾਣਾ ਹੈਗਾ ਪਾਣੀ ਨੇ ਕੁਦਰਤ ਤੌਰ ਤੇ ਉੱਥੇ ਲੰਘੇ, ਕੋਈ ਰੁਕਾਵਟ ਨਾ ਹੋਵੇ, ਕਿਉਂਕਿ ਜੇ ਰੁਕਾਵਟ ਪੈਂਦੀ ਹੈ ਫਿਰ ਹੜ੍ਹ ਆਉਂਦੇ ਨੇ, ਫਿਰ ਸ਼ਹਿਰ 'ਚ ਨੁਕਸਾਨ ਹੁੰਦਾ। ਸੋ ਸਾਰੇ ਮੁਕੰਮਲ ਪ੍ਰਬੰਧ ਅਸੀਂ ਪ੍ਰਸ਼ਾਸਨ ਨੇ ਕਰ ਲਏ, ਉਹ ਮੈਂ ਅੱਜ ਆਪ ਵੀ ਚੈੱਕ ਕਰਨ ਆਇਆ, ਸਾਡੇ ਵਲੰਟੀਅਰ ਸਾਹਿਬ ਵੀ ਨੇ, ਯੂ ਸਾਹਿਬ ਵੀ ਸਾਡੇ ਨਾਲ ਨੇ। ਸੋ ਬਹੁਤ ਵਧੀਆ ਕੰਮ ਹੋਇਆ ਔਰ ਜਿਹੜਾ ਰਹਿ ਗਿਆ ਥੋੜੇ 2-4 ਦਿਨ 'ਚ ਕੰਪਲੀਟ ਹੋ ਜਾਊਗਾ।